ਬੇਨਤੀ ਹੈ ਕਿ ਇੱਕ ਪੱਤਰਕਾਰ ਭਰਾ ਦੇ ਨਾਲ ਤੁਰਨਾ ਤੁਹਾਡਾ ਫਰਜ਼ ਬਣਦਾ ਹੈ। ਔਰ ਜੇ ਦੱਸ ਦਈਏ ਕਿ ਪੱਤਰਕਾਰ ਭਾਈਚਾਰਾ ਅਕਸਰ ਹੀ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਸਮੇਂ ਨਾਲ ਪਹੁੰਚਦਾ ਹੈ। ਲੋਕਾਂ ਦੇ ਉੱਤੇ ਕੋਈ ਵੀ ਮੁਸ਼ਕਿਲ ਆਉਂਦੀ ਆ, ਜਿਵੇਂ ਕਿ ਕਿਸੇ ਦੇ ਘਰ ਦਾ ਡਿਸਪਿਊਟ ਹੈ, ਕਿਸੇ ਦੇ ਗੁਆਂਢ ਦਾ ਡਿਸਪਿਊਟ ਹੈ, ਕਿਸੇ ਦੇ ਕੰਪਨੀ ਦਾ ਡਿਸਪਿਊਟ ਹੈ, ਕਿਸੇ ਦਾ ਕਿਸੇ ਵੀ ਤਰ੍ਹਾਂ ਦਾ ਰਿਸ਼ਤੇਦਾਰੀ ਦਾ ਡਿਸਪਿਊਟ ਹੈ, ਹਰ ਜਗ੍ਹਾ ਪੱਤਰਕਾਰ ਭਾਈਚਾਰਾ ਪਹੁੰਚਦਾ ਹੈ ਔਰ ਇਨਸਾਫ ਲੈਣ ਵਾਸਤੇ, ਇਨਸਾਫ ਦਿਵਾਉਣ ਵਾਸਤੇ ਪੱਤਰਕਾਰ ਭਾਈਚਾਰਾ ਦਿਨ ਤੋਂ ਰਾਤ ਹੋ ਜਾਂਦੀ ਆ, ਉੱਥੇ ਖੜਦਾ। ਅੱਜ ਮਾਮਲਾ ਖੜਾ ਹੋ ਗਿਆ ਪੱਤਰਕਾਰ ਭਾਈਚਾਰੇ ਦੇ ਇੱਕ ਭਰਾ ਦੇ ਨਾਲ, ਪਰਮਿੰਦਰ ਵੇਰਕੇ ਦੇ ਨਾਲ। ਔਰ ਦੱਸ ਦਈਏ ਕਿ ਅਸੀਂ ਖੜੇ ਆ ਪਰਮਿੰਦਰ ਵੇਰਕੇ ਦੇ ਨਾਲ, ਅਸੀਂ ਖੜਾਂਗੇ ਉਸ ਭਰਾ ਦੇ ਨਾਲ, ਉਸ ਪੱਤਰਕਾਰ ਦੇ ਨਾਲ ਜਿਸ ਦੇ ਨਾਲ ਇੱਕ ਮਾਮਲਾ ਜਿਹੜਾ ਚੱਲ ਰਿਹਾ। ਦੱਸ ਦਈਏ ਕਿ ਸਰਕਾਰਾਂ ਭਲੀ ਭਾਂਤ ਜਾਣਦੀਆਂ ਨੇ, ਜਦੋਂ ਇਲੈਕਸ਼ਨਾਂ ਹੁੰਦੀਆਂ ਤਾਂ ਪੱਤਰਕਾਰਾਂ ਤੋਂ ਵਿਊ ਲਏ ਜਾਂਦੇ ਆ ਕਿ ਸਾਡੀ ਸਰਕਾਰ ਦੀ ਕੀ ਹਵਾ ਹੈ, ਸਾਡੀ ਕੀ ਹਵਾ ਚੱਲ ਰਹੀ ਆ। ਤਾਂ ਜੇ ਪੱਤਰਕਾਰ ਤੁਹਾਡੀ ਹਵਾ ਜਾਣਦੇ ਆ ਨਾ, ਤਾਂ ਪੱਤਰਕਾਰ ਭਾਈਚਾਰੇ ਨੂੰ ਆਪਣੀ ਸੇਫਟੀ ਕਰਨੀ ਵੀ ਆਉਂਦੀ ਆ। ਦੱਸ ਦਈਏ ਕਿ ਪੱਤਰਕਾਰ ਭਾਈਚਾਰਾ ਸਾਡਾ ਇੱਕ ਭਰਾ ਅੰਮ੍ਰਿਤਸਰ ਦੇ ਵਿੱਚ ਰਹਿ ਰਿਹਾ, ਮਜੀਠੇ ਰੋਡ ਤੇ ਰਹਿ ਰਿਹਾ। ਔਰ ਦੱਸ ਦਈਏ ਕਿ ਪੱਤਰਕਾਰ ਭਰਾ ਦੇ ਨਾਲ ਇੱਕ ਘਰੇਲੂ ਜਿਹੜਾ ਵਾ ਉਹ ਮਾਮਲਾ ਜੁੜਿਆ ਹੋਇਆ ਔਰ ਉਸ ਪੱਤਰਕਾਰ ਭਰਾ ਨੇ ਇੱਕ ਗੁਹਾਰ ਲਗਾਈ ਹੈ ਕਿ ਇੱਕ ਕਾਉਂਸਲਰ ਵੱਲੋਂ ਬਿਲਕੁਲ ਸਾਥ ਦਿੱਤਾ ਜਾ ਰਿਹਾ ਆਪਣੇ ਸਹਿਯੋਗੀਆਂ ਦਾ। ਕਾਉਂਸਲਰ ਆਪਣੇ ਮੁਹੱਲੇ ਦਾ ਸਹਿਯੋਗ ਜ਼ਰੂਰ ਕਰਦਾ ਹੈ, ਕਿਉਂਕਿ ਵੋਟਾਂ ਨਾਲ ਚੁਣਿਆ ਜਾਂਦਾ ਹੈ। ਉਹਨਾਂ ਨੂੰ ਜਾਣਦੇ ਨੇ ਲੋਕ ਉੱਥੇ, ਤਾਂ ਉਹ ਚੁਣਿਆ ਗਿਆ। ਲੇਕਿਨ ਕਾਉਂਸਲਰ ਸਾਹਿਬ ਇਹ ਨਹੀਂ ਜਾਣਦੇ ਕਿ ਜਦੋਂ ਪੱਤਰਕਾਰ ਭਾਈਚਾਰਾ ਕਿਸੇ ਦੇ ਹੱਕ ਸੱਚ ਲਈ ਆ ਕੇ ਖੜਾ ਹੁੰਦਾ ਤਾਂ ਆਪਣੇ ਵੀ ਹੱਕ ਸੱਚ ਤੋਂ ਬਿਨਾਂ ਨਹੀਂ ਚੱਲਦਾ, ਆਪਣੇ ਵੀ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ, ਆਪਣੇ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦਾ ਹੈ। ਹੁਣ ਦੱਸ ਦਈਏ ਕਿ ਜਿਵੇਂ ਆਪਣਾ ਭਰਾ ਪਰਮਿੰਦਰ ਵੇਰਕਾ ਦੱਸ ਰਿਹਾ ਕਿ ਮੈਂ ਇਸ ਜਗ੍ਹਾ ਦੇ ਉੱਤੇ ਜੱਦੀ ਸਾਡੇ ਘਰ ਨੇ, ਜੱਦੀ ਰਿਹਾਇਸ਼ਾਂ ਨੇ ਔਰ ਸਾਡੀ ਇੱਕ ਪੁਰਾਣੀ ਗਲੀ ਆ ਜਿਸ ਦੇ ਉੱਤੇ ਸਰਕਾਰੀ ਇਹ ਅੱਜ ਤੱਕ ਇੱਟ ਨਹੀਂ ਲੱਗੀ, ਸਰਕਾਰੀ ਮੇਨਟੇਨੈਂਸ ਨਹੀਂ ਹੋਇਆ, ਸਰਕਾਰੀ ਲਾਈਟਾਂ ਨਹੀਂ ਲੱਗੀਆਂ। ਤਾਂ ਉੱਥੇ ਹੀ ਇੱਕ ਪਰਿਵਾਰ ਵੱਲੋਂ ਬਿਲਕੁਲ ਉਸ ਕਾਉਂਸਲਰ ਸਾਹਿਬ ਦੇ ਕਹਿਣ ਦੇ ਉੱਤੇ ਲੈਂਟਰ ਤੱਕ ਪਾਇਆ ਗਿਆ। ਲੈਂਟਰ ਪਾਉਣ ਤੋਂ ਪਹਿਲਾਂ ਦੱਸਦੇ ਆ ਕਿ ਦਰਖਾਸਤਾਂ ਦਿੱਤੀਆਂ, ਪੁਲਿਸ ਮੌਕੇ ਤੇ ਆਈ ਆ, ਪੁਲਿਸ ਨੇ ਆ ਕੇ ਮੌਕਾ ਵੇਖਿਆ ਔਰ ਆਹ ਲੈਂਟਰ ਵਾਲੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ। ਔਰ ਪੁਲਿਸ ਮੌਕੇ ਤੇ ਆਈ ਆ, ਲੈਂਟਰ ਰੋਕ ਦਿੱਤਾ ਗਿਆ, ਕੰਮ ਰੋਕ ਦਿੱਤਾ ਗਿਆ। ਫਿਰ ਕਾਉਂਸਲਰ ਸਾਹਿਬ ਵੱਲੋਂ ਕਿਹਾ ਗਿਆ ਕਿ ਸਰਕਾਰ ਆਪਣੀ ਹੈ, ਸਰਕਾਰ ਜਦੋਂ ਆਪਣੀ ਹੋਵੇ ਫਿਰ ਕਿਤੇ ਨਾ ਕਿਤੇ ਤਾਂ ਰੰਗ ਹਰ ਕੋਈ ਵਿਖਾਉਂਦਾ ਹੈ। ਤੇ ਫਿਰ ਸਰਕਾਰ ਵੀ ਬਦਲਾਅ ਵਾਲੀ ਹੋਵੇ। ਜਦੋਂ ਬਦਲਾਅ ਵਾਲੀ ਸਰਕਾਰ ਆ, ਰੰਗ ਤਾਂ ਵਿਖਾਉਣਾ ਸੀ। ਲੇਕਿਨ ਪੁਲਿਸ ਵਿਭਾਗ ਨੇ ਪੂਰੀ ਕਾਰਵਾਈ ਕੀਤੀ ਆ, ਉਸ ਵੇਲੇ ਬੰਦ ਕਰਾਇਆ, ਲੇਕਿਨ ਕਾਉਂਸਲਰ ਸਾਹਿਬ ਦੇ ਕਹਿਣ ਤੇ ਫਿਰ ਲੈਂਟਰ ਪੈ ਗਿਆ। ਹੁਣ ਲੈਂਟਰ ਪੈ ਗਿਆ, ਗਲੀ ਪ੍ਰਾਈਵੇਟ ਹੈ, ਗਲੀ ਉਹਨਾਂ ਦੀ ਨਿੱਜੀ ਹੈ।